ਸੋਸ਼ਲ ਮੀਡੀਆ ਤੇ ਵਲਗਰ ਵੀਡੀਓ ਅਪਲੋਡ ਕਰਕੇ ਮਸ਼ਹੂਰ ਹੋਈ Kamal Kaur ਉਰਫ ਕੰਚਨ, ਆਇਡੈਂਟੀਫਾਈ ਕਰਦੇ ਹੋਏ ਪੁਲਿਸ ਨੇ Kamal Kaur ਦਾ ਨਾਂ ਕੰਚਨ ਦੱਸਿਆ। ਉਹ ਗੱਡੀ ਇਸ ਵਕਤ ਮੌਜੂਦ ਹੈ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ। ਈਓਨ ਗੱਡੀ ਹੈ, ਸਿਲਵਰ ਰੰਗ ਦੀ ਕਾਰ, ਜਿਹਦੇ ਵਿੱਚ Kamal Kaur ਦੀ ਡੈੱਡ ਬੋਡੀ ਮਿਲੀ ਹੈ। ਕਿੰਨੇ ਦਿਨ ਪਹਿਲਾਂ ਕਤਲ ਹੋਇਆ ਸੀ, ਇਸ ਦੀ ਜਾਂਚ ਪੁਲਿਸ ਕਰ ਰਹੀ ਹੈ। ਕਤਲ ਦੇ ਪਿੱਛੇ ਮਕਸਦ ਕੀ ਸੀ, ਕਿੰਨਾ ਲੋਕਾਂ ਨੇ ਕਤਲ ਕੀਤਾ, ਸੀਸੀਟੀਵੀ ਫੁਟੇਜ ਜ਼ਰੂਰ ਸਾਹਮਣੇ ਆਈ ਹੈ, ਲੇਕਿਨ ਉਸ ਦੇ ਆਧਾਰ ਤੇ ਵੀ ਪੁਲਿਸ ਜਾਂਚ ਕਰ ਰਹੀ ਹੈ। ਜਾਂਚ ਹਜੇ ਤੱਕ ਉੱਥੇ ਨਹੀਂ ਪਹੁੰਚੀ ਹੈ ਵੀ ਕਤਲ ਦਾ ਕਾਰਨ ਕੀ ਸੀ, ਕਿਉਂ ਕਤਲ ਕੀਤਾ ਗਿਆ, ਕਦੋਂ ਇਹ ਗੱਡੀ ਇਸ ਪਾਰਕਿੰਗ ਦੇ ਵਿੱਚ ਪਹੁੰਚਦੀ ਹੈ, ਕਿੰਨਾ ਵਿਅਕਤੀਆਂ ਵੱਲੋਂ ਕਤਲ ਕੀਤਾ, ਕਿੰਨੇ ਲੋਕ ਸੀ ਜੋ ਇਹ ਗੱਡੀ ਨੂੰ ਖੜਾ ਕੇ ਗਏ, ਇਸ ਵਾਰਦਾਤ ਨੂੰ ਅੰਜਾਮ ਦੇਣ ਦਾ ਕਾਰਨ ਕੀ ਸੀ, ਕਿੱਥੋਂ Kamal Kaur ਆ ਰਹੀ ਸੀ, ਇੱਥੇ ਲਿਆਉਣ ਦਾ ਮਕਸਦ ਕੀ ਸੀ, ਇਹ ਸਭ ਦੀ ਜਾਂਚ ਪੁਲਿਸ ਕਰ ਰਹੀ ਹੈ। ਫਿਲਹਾਲ ਜੋ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਵਾਇਰਲ ਵੀਡੀਓ ਹੋ ਰਹੀਆਂ ਸੀ Kamal Kaur ਦੀਆਂ, ਵਲਗਰ ਵੀਡੀਓ ਟਾਈਪ, ਕਈ ਅਸ਼ਲੀਲ ਗੱਲਾਂ ਵੀ ਕਰਦੀ ਹੁੰਦੀ ਸੀ ਸੋਸ਼ਲ ਮੀਡੀਆ ਦੇ ਜ਼ਰੀਏ, ਉਸ ਦੀਆਂ ਵੀਡੀਓ ਵੀ ਕਾਫੀ ਵਾਇਰਲ ਹੋ ਰਹੀਆਂ ਨੇ। ਇੰਸਟਾ ਤੇ ਕਾਫੀ ਐਕਟਿਵ ਰਹਿੰਦੀ ਸੀ। ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਫੈਮਿਲੀ ਦੱਸੀ ਜਾ ਰਹੀ ਹੈ ਵੀ ਫੈਮਿਲੀ ਬਠਿੰਡੇ ਪਹੁੰਚ ਜਾਏਗੀ। ਲੁਧਿਆਣਾ ਦੀ ਰਹਿਣ ਵਾਲੀ ਹੈ। ਪੀਬੀ ਦਸ ਨੰਬਰ ਗੱਡੀ ਈਓਨ ਸਿਲਵਰ ਰੰਗ ਦੀ ਜੋ ਲੁਧਿਆਣਾ ਦੀ ਦੱਸੀ ਜਾ ਰਹੀ ਹੈ, ਇਸ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਕਈ ਕਾਰਨਾਂ ਦਾ ਪਤਾ ਹਜੇ ਪੁਲਿਸ ਕਰ ਰਹੀ ਹੈ। ਪੁਲਿਸ ਨੂੰ ਹਜੇ ਕਈ ਕਾਰਨਾਂ ਦਾ ਪਤਾ ਨਹੀਂ ਲੱਗਿਆ। ਜਾਂਚ ਤੋਂ ਬਾਅਦ ਪੁਲਿਸ ਮੀਡੀਆ ਦੇ ਨਾਲ ਕੀ ਗੱਲਾਂ ਸਾਂਝੀਆਂ ਕਰਦੀਆਂ ਨੇ, ਕੀ ਵੱਡੇ ਖੁਲਾਸੇ ਸਾਹਮਣੇ ਆਉਂਦੇ ਨੇ, ਇਹ ਦੇਖਣਾ ਹੋਵੇਗਾ। ਕੁਨਾਲ ਬੰਸਲ, Punjab Tak, Bathinda.